ਮੈਂ ਤੇ ਪ੍ਰਿੰਸ ਨੇ ਜਿਹੜੇ ਵੀ ਟਰੈਕ ਕਰਨੇ ਨੇ, ਤੁਸੀਂ ਸਾਰੇ ਪਿਆਰ ਦਿਓ। ਅੱਜ ਕੁਝ ਐਸੇ ਲੋਕ ਤੱਥ ਦੀਆਂ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੁਝ ਵੀਰ ਕਹਿ ਰਹੇ ਸੀ ਕਿ ਕੁਝ ਮੈਸੇਜ ਕਰ ਦੇਣੇ ਆ ਆਪਣੀਆਂ ਗੱਲਾਂ ਰਾਹੀਂ। ਸੋ ਮੈਸੇਜ ਤਾਂ ਬਹੁਤ ਨੇ ਸਾਡੇ ਗੀਤਾਂ ਵਿੱਚ। ਸੋ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਲੋਕ ਉਹਨਾਂ ਚੀਜ਼ਾਂ ਨੂੰ ਦੇਖਦੇ ਆ ਜਾਂ ਸੁਣਦੇ ਆ ਤੇ ਮਾਣ ਕਰਦੇ ਨੇ ਸਾਡੇ ਤੇ। ਸੋ ਇੱਕ ਗੱਲ ਸੀ, ਅਕਸਰ ਹੀ ਮੈਂ ਸਟੇਜਾਂ ਤੇ ਕਹਿੰਦਾ ਹੁੰਦਾ ਆ ਕਿ ਇਹ ਦੁਨੀਆ ਕਿਹੜੇ ਰਾਹੇ ਪੈ ਗਈ, ਇਹ ਦੁਨੀਆ ਕਿਹੜੇ ਰਾਹੇ ਪੈ ਗਈ, ਹੁਣ ਨਾ ਕਿਸੇ ਕੰਮ ਦੀ ਰਹਿ ਗਈ। ਇਹ ਦੁਨੀਆ ਕਿਹੜੇ ਰਾਹੇ ਪੈ ਗਈ, ਹੁਣ ਨਾ ਕਿਸੇ ਕੰਮ ਦੀ ਰਹਿ ਗਈ। ਬੇੜੀ ਟੀਵੀ ਚੈਨਲ ਦੀ ਬਹਿ ਗਈ, ਫਿਲਮਾਂ ਦੇਣ ਕਮਾਲ ਦੀਆਂ। ਓਏ ਤਾਈਓਂ ਅੱਜ ਕੱਲ੍ਹ ਕੁੜੀਆਂ ਆਪ ਪਰਾਹੁਣੇ ਭਾਲਦੀਆਂ, ਓਏ ਤਾਈਓਂ ਅੱਜ ਕੱਲ੍ਹ ਕੁੜੀਆਂ ਆਪ ਪਰਾਹੁਣੇ ਭਾਲਦੀਆਂ। ਸੋ ਸਦਾ ਆਪਣੇ ਮਾਪਿਆਂ ਨੂੰ ਪਿਆਰ ਕਰਿਆ ਕਰੋ, ਉਹਨਾਂ ਦੇ ਕਹਿਣ ਤੇ ਚੱਲੋ। ਸੋ ਸਾਡਾ ਸ਼ੁਰੂ ਇਹੋ ਹੀ ਰਹੇਗਾ ਕਿ ਅਸੀਂ ਵਧੀਆ ਚੀਜ਼ਾਂ ਤੁਹਾਨੂੰ ਸੁਣਾਵਾਂਗੇ। ਜੇ ਅੱਜ ਕੱਲ੍ਹ ਦੇ ਯੂਥ ਦੀ ਗੱਲ ਵੀ ਕਰਾਂਗੇ ਤੇ ਸੱਭਿਆਚਾਰਕ ਦਾਇਰੇ ਤੇ ਰਹਿ ਕੇ। ਸੋ ਕੁਝ ਲਾਈਨਾਂ ਤੁਹਾਡੇ ਸਾਹਮਣੇ ਪੇਸ਼।
ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਜੀ ਤੁਹਾਡਾ ਆਪਣਾ ਪ੍ਰਿੰਸ ਰੰਧਾਵਾ ਤੇ ਮੇਰੇ ਵੱਡੇ ਭਾਜੀ Rami randhawa ਜੀ। ਸੋ ਅਸੀਂ ਜਿਹੜੀ ਪਰਸੋਂ ਵੀਡੀਓ ਅਪਲੋਡ ਕੀਤੀ ਸੀ ਫੇਸਬੁੱਕ ਤੇ ਹਰ ਪਰਫਾਰਮਰ ਦੇ ਵੀਰ ਦੇ ਪੇਜ ਤੋਂ, ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਸੋ ਅੱਜ ਦਾ ਤੁਹਾਨੂੰ ਅਸੀਂ ਕੁਝ ਸੁਣਾਉਣਾ ਹੈ ਨਵਾਂ ਤੇ ਇੱਕ ਦੋ ਚੀਜ਼ਾਂ, ਉਹ ਤੋਂ ਬਾਅਦ ਆਪਾਂ ਫੇਰ 2-3 ਦਿਨ ਬਾਅਦ ਲਾਈਵ ਹੋਵਾਂਗੇ, ਫਿਰ ਤੁਹਾਨੂੰ ਕੁਝ ਜ਼ਿਆਦਾ ਚੀਜ਼ਾਂ ਸੁਣਾਵਾਂਗੇ। ਠੀਕ ਹੈ ਜੀ, ਹੁਣ ਸੁਣਿਓ ਜਰਾ ਕੀ ਹੈ।
ਹੋ ਕਲਾਕਾਰ ਨਿਤ ਸੋਚੇ ਮੈਂ ਦੁਨੀਆ ਤੇ ਛਾ ਜਾਵਾਂ,
ਓ ਲੀਡਰ ਜੁਗਤ ਬਣਾਵੇ ਕਿੱਦਾਂ ਕੁਰਸੀ ਪਾ ਜਾਵਾਂ।
ਓਏ ਕਲਾਕਾਰ ਨਿਤ ਸੋਚੇ ਮੈਂ ਦੁਨੀਆ ਤੇ ਛਾ ਜਾਵਾਂ,
ਓ ਲੀਡਰ ਜੁਗਤ ਬਣਾਵੇ ਕਿੱਦਾਂ ਕੁਰਸੀ ਪਾ ਜਾਵਾਂ।
ਓਏ ਜੋਬ ਮਿਲੇ ਸਰਕਾਰੀ ਸਾਰੇ ਗੱਭਰੂ ਚਾਹੁੰਦੇ ਨੇ,
ਓ ਹੋ ਜਾਣ ਪੁੱਤ ਕਪੁੱਤ ਤੇ ਮਾਪੇ ਗਲ ਨਾਲ ਲਾਉਂਦੇ ਨੇ। ਓ ਹੋ ਜਾਣ ਪੁੱਤ ਕਪੁੱਤ ਤੇ ਮਾਪੇ ਗਲ ਨਾਲ ਲਾਉਂਦੇ ਨੇ।
ਅੱਗੇ ਗੱਲ ਕਰਦਾ ਏ, ਹੋ ਨੰਗੇ ਸਿਰ ਸਹੁਰੇ ਪੇਕੇ ਕਦੇ ਵੀ ਮੇਕਅਪ ਲਾਈਏ ਨਾ।
ਹੋ ਜੇ ਧੀਆਂ ਹੋਣ ਜਵਾਨ ਤੇ ਪਹਿਲੋਂ ਪੁੱਤ ਵਿਆਹੀਏ ਨਾ।
ਹੋ ਨੰਗੇ ਸਿਰ ਸਹੁਰੇ ਪੇਕੇ ਕਦੇ ਵੀ ਮੇਕਅਪ ਲਾਈਏ ਨਾ।
ਓ ਜੇ ਧੀਆਂ ਹੋਣ ਜਵਾਨ ਤੇ ਪਹਿਲੋਂ ਪੁੱਤ ਵਿਆਹੀਏ ਨਾ।
ਓਏ ਸ਼ਾਹੂਕਾਰਾਂ ਦੇ ਕਰਜ਼ੇ ਬੂਹਾ ਪੱਟ ਸਤਾਉਂਦੇ ਨੇ।
ਓਏ ਹੋ ਜਾਣ ਪੁੱਤ ਕਪੁੱਤ ਤੇ ਮਾਪੇ ਗਲ ਨਾਲ ਲਾਉਂਦੇ ਨੇ।
ਓਏ ਹੋ ਜਾਣ ਪੁੱਤ ਕਪੁੱਤ ਤਾਂ ਮਾਪੇ ਗਲ ਨਾਲ ਲਾਉਂਦੇ ਨੇ।
ਸੋ ਗੱਲ ਕਰਨ ਲੱਗੇ ਆਂ ਕਲਾਕਾਰਾਂ ਦੀ ਕਿ ਜਿਹੜੇ ਕਲਾਕਾਰ ਕਹਿੰਦੇ ਕਿ ਅੱਜ ਗੰਦ ਨਹੀਂ ਹੈਗਾ, ਗੰਦ ਬਹੁਤ ਜ਼ਿਆਦਾ ਹੈ। ਪਹਿਲਾਂ ਚਮਕੀਲਾ ਸਾਹਿਬ ਨੂੰ ਲੋਕੀ ਮਾੜਾ ਕਹਿੰਦੇ ਸੀਗੇ, ਅੱਜ ਕੀ ਚੱਲ ਰਿਹਾ ਜਰਾ ਸੁਣਿਓ।
ਹੋ ਚਮਕੀਲਾ ਨਹੀਂ ਸੀ ਮਾੜਾ, ਸੋਚ ਸੀ ਮਾੜੀ ਲੋਕਾਂ ਦੀ।
ਓਏ ਅੱਜ ਕਿਉਂ ਚੁੱਪ ਬਹਿ ਗਏ, ਅਣਖ ਕਿਉਂ ਮਰ ਗਈ ਲੋਕਾਂ ਦੀ।
ਹੋ ਚਮਕੀਲਾ ਨਹੀਂ ਸੀ ਮਾੜਾ, ਸੋਚ ਸੀ ਮਾੜੀ ਲੋਕਾਂ ਦੀ।
ਓਏ ਅੱਜ ਕਿਉਂ ਚੁੱਪ ਬਹਿ ਗਏ, ਅਣਖ ਕਿਉਂ ਮਰ ਗਈ ਲੋਕਾਂ ਦੀ।
ਓਏ ਦੁਨੀਆ ਕਰੇ ਤਾਰੀਫਾਂ ਵਾ ਜਿਹੜੇ ਗੰਦਾ ਗਾਉਂਦੇ ਨੇ।
ਓਏ ਹੋ ਜਾਣ ਪੁੱਤ ਕਪੁੱਤ ਤੇ ਮਾਪੇ ਗਲ ਨਾਲ ਲਾਉਂਦੇ ਨੇ।
ਓਏ ਹੋ ਜਾਣ ਪੁੱਤ ਕਪੁੱਤ ਤਾਂ ਮਾਪੇ ਗਲ ਨਾਲ ਲਾਉਂਦੇ ਨੇ। ਹੋ ਸ਼ਗਨਾਂ ਦੇ ਕੰਮ ਵਿੱਚ ਭਾਨੀ, ਇੱਜ਼ਤਾਂ ਦੀ ਕਰਦੀ ਹਾਨੀ।
ਸ਼ਗਨਾਂ ਦੇ ਕੰਮ ਵਿੱਚ ਭਾਨੀ, ਇੱਜ਼ਤਾਂ ਦੀ ਕਰਦੀ ਹਾਨੀ।
ਚਾੜ੍ਹੇ ਕੋਈ ਚੰਨ ਜ਼ਰੂਰੀ, ਔਰਤ ਦੀ ਅੱਖ ਮਸਤਾਨੀ।
ਚਾੜ੍ਹੇ ਕੋਈ ਚੰਨ ਜ਼ਰੂਰੀ, ਔਰਤ ਦੀ ਅੱਖ ਮਸਤਾਨੀ।
ਟੁੱਟੇ ਹੋਏ ਸਾਕ ਦੁਬਾਰਾ, ਓਏ ਟੁੱਟੇ ਹੋਏ ਸਾਕ ਦੁਬਾਰਾ ਜੋੜਿਆਂ ਕਦੇ ਜੁੜਦੇ ਨਾ। ਨਿਕਲੇ ਹੋਏ ਬੋਲ ਜ਼ਬਾਨੋਂ ਵਾਪਸ ਕਦੇ ਮੁੜਦੇ ਨਾ। ਨਿਕਲੇ ਹੋਏ ਤੀਰ ਕਮਾਨੋਂ। ਅੱਗੇ ਗੱਲ ਕਰਦਾ ਏ, ਅੱਧ ਖਰਦਾ ਇਸ਼ਕ ਲੜਾਉਣਾ,
ਧੌਲਾ ਝਾਟਾ ਪਟਵਾਉਣਾ।
ਉਹ ਅੱਧ ਖਰਦਾ ਇਸ਼ਕ ਲੜਾਉਣਾ,
ਧੌਲਾ ਝਾਟਾ ਪਟਵਾਉਣਾ।
ਉਹ ਮਰਦਾਂ ਲਈ ਮਿਹਣਾ ਹੁੰਦਾ ਹੈ, ਕੰਜਰੀ ਦਾ ਯਾਰ ਕਹਾਉਣਾ।
ਉਹ ਮਰਦਾਂ ਲਈ ਮਿਹਣਾ ਹੁੰਦਾ ਹੈ, ਕੰਜਰੀ ਦਾ ਯਾਰ ਕਹਾਉਣਾ।
ਸਿਆਣੇ ਸੱਚ ਕਹਿੰਦੇ ਨੇ, ਰੰਨਾਂ ਦੇ ਠਰਕੀ ਬੰਦੇ
ਗੁੱਝੇ ਨਾ ਰਹਿੰਦੇ ਨੇ।
ਉਹ ਰੰਨਾਂ ਦੇ ਠਰਕੀ ਬੰਦੇ ਗੁੱਝੇ ਨਾ ਰਹਿੰਦੇ ਨੇ। ਉਹ ਰੰਨਾਂ ਦੇ ਠਰਕੀ ਬੰਦੇ, ਉਹ ਦੁਸ਼ਮਣ ਦੀ ਹਿੱਕ ਤੇ ਚੜ੍ਹ ਕੇ
ਤਰਸ ਕਦੇ ਖਾਈਏ ਨਾ।
ਉਹ ਵੱਢ ਦਈਏ ਧੌਣ ਪਲਾਂ ਵਿੱਚ,
ਦੇਰੀ ਕਦੇ ਲਾਈਏ ਨਾ।
ਉਹ ਦੁਸ਼ਮਣ ਦੀ ਹਿੱਕ ਤੇ ਚੜ੍ਹ ਕੇ
ਤਰਸ ਕਦੇ ਖਾਈਏ ਨਾ।
ਉਹ ਵੱਢ ਦਈਏ ਧੌਣ ਪਲਾਂ ਵਿੱਚ,
ਦੇਰੀ ਕਦੇ ਲਾਈਏ ਨਾ।
ਉਹ ਛੱਡਤਾ ਜੇ ਕਿਤੇ ਜਿਉਂਦਾ
ਫਿਰ ਤਾਂ ਲਲਕਾਰੂਗਾ। ਸੱਪ ਤਾਂ ਸੱਪ ਅਖੀਰੀ ਡੰਗ ਤਾਂ ਮਾਰੂਗਾ। ਸੱਪ ਤਾਂ ਸੱਪ ਅਖੀਰੀ ਡੰਗ ਤਾਂ ਮਾਰੂਗਾ। ਸੱਪ ਤਾਂ ਸੱਪ ਅਖੀਰੀ।
ਸੋ ਇਸ ਤਰ੍ਹਾਂ ਹੀ ਆਪਾਂ ਸੱਚੀਆਂ ਗੱਲਾਂ ਕਰਦੇ ਰਹਾਂਗੇ ਤੁਹਾਡੇ ਨਾਲ। ਤੋ ਸਾਰੇ ਹੀ ਜਾਣੇ ਜਿੰਨੇ ਵੀ ਮੇਰੇ ਵੀਰ, ਸਾਡੇ ਜਿੰਨੇ ਵੀ ਫੇਸਬੁੱਕ ਤੇ ਸਾਡੇ ਮੈਂਬਰ ਨੇ, ਸਾਡੇ ਫੈਮਿਲੀ ਮੈਂਬਰ, ਅਸੀਂ ਸਾਰਿਆਂ ਨੂੰ ਆਪਣਾ ਪਰਿਵਾਰ ਸਮਝਦੇ ਹਾਂ, ਜਿੰਨੇ ਵੀ ਸਾਨੂੰ ਪਿਆਰ ਕਰਦੇ ਨੇ। ਸੋ ਇਸ ਤਰ੍ਹਾਂ ਹੀ ਸਾਨੂੰ ਸਪੋਰਟ ਕਰਦੇ ਰਹੋ। ਅਸੀਂ ਪੰਜਾਬੀ ਸੱਭਿਆਚਾਰ ਨੂੰ ਐਸੀਆਂ ਚੀਜ਼ਾਂ ਦਵਾਂਗੇ, ਨਾ ਕਦੀ ਕਿਸੇ ਨੇ ਸੁਣੀਆਂ ਹੈ, ਨਾ ਕਦੀ ਕਿਸੇ ਨੇ ਦੇਖੀਆਂ ਹੈ, ਨਾ ਹੀ ਕੋਈ ਉਹਨੂੰ ਬੋਲ ਸਕਦਾ ਹੈ। ਸੋ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜਲਦੀ ਹੀ।
ਸੋ ਮਾਣ ਕਰਦੇ ਹਾਂ ਕਿ ਤੁਸੀਂ ਸਾਡੇ ਇਹ ਗੀਤਾਂ ਨੂੰ ਵੀ ਬਹੁਤ ਜ਼ਿਆਦਾ ਮਾਣ ਦਓਗੇ। ਸੋ ਹੁਣ ਇੱਕ ਦੋ ਦਿਨ, ਤਿੰਨ ਕੁ ਦਿਨ ਤੱਕ ਫਿਰ ਲਾਈਵ ਹੋਵਾਂਗੇ, ਫਿਰ ਤੁਹਾਨੂੰ ਨਵੀਆਂ ਚੀਜ਼ਾਂ।
ਉਸ ਤੋਂ ਬਾਅਦ ਨਵੇਂ ਸਾਲ ਤੇ ਤੁਹਾਨੂੰ ਆਡੀ ਘੜਾ, ਇੱਕ ਐਸੀ ਚੀਜ਼ ਜੋ ਤੁਸੀਂ ਸਾਰੇ ਜਾਣੇ ਹਰ ਵਰਗ ਨੂੰ ਪਿਆਰ ਦਓਗੇ।
ਆਡੀ ਵਰਸਸ
ਉਸ ਤੋਂ ਬਾਅਦ ਜੱਟ, ਫਿਰ ਹੌਸਲਾ, ਫਿਰ ਫੁੱਲ ਐਲਬਮ। ਸੋ ਸਾਰੀਆਂ ਤਿਆਰੀਆਂ ਕੀਤੀਆਂ ਨੇ ਤੁਹਾਡੇ ਕਰਕੇ। ਸੋ ਇਸ ਤਰ੍ਹਾਂ ਹੀ ਪਿਆਰ ਕਰਦੇ ਰਹੋ।
ਸੋ ਮੈਂ ਜਾਂਦਾ ਜਾਂਦਾ ਇੱਕ ਤੁਹਾਨੂੰ ਚੀਜ਼ ਸੁਣਾਵਾਂਗਾ। ਜਿੱਦਾਂ ਅੱਜ ਕੱਲ ਕਾਫੀ ਗਾਣੇ ਆ ਰਹੇ ਆ ਕੁੜੀਆਂ ਤੇ, ਕਾਫੀ ਸਿੰਗਰ ਬੋਲ ਰਹੇ ਨੇ। ਸੋ ਇੱਕ ਗੀਤ ਸੀਗਾ, ਇੱਕ ਲੋਕ ਤੱਥ ਜਿਹਨੂੰ ਕਹਿੰਦੇ ਆ, ਕਹਿੰਦਾ, ਹੋ ਧੀਆਂ ਦਾ ਇਹੋ ਕਰਮ ਕੁੜੇ, ਅੱਖੀਆਂ ਦੀ ਰੱਖੀਂ ਸ਼ਰਮ ਕੁੜੇ।
ਉਹ ਧੀਆਂ ਦਾ ਇਹੋ ਕਰਮ ਕੁੜੇ, ਅੱਖੀਆਂ ਦੀ ਰੱਖੀਂ ਸ਼ਰਮ ਕੁੜੇ।
ਨਾ ਮਾੜਾ ਕਰਦੀਂ ਕਰਮ ਕੁੜੇ।
ਉਹ ਨਾ ਮਾੜਾ ਕਰਦੀਂ ਕਰਮ ਕੁੜੇ।
ਨਹੀਂ ਤਾਂ ਘੋਰ ਹਨੇਰੇ ਛਾ ਜਾਣਗੇ। ਉਹ ਪੱਗ ਰੁਲ ਜੂ ਤੇਰੇ ਬਾਬਲ ਦੀ, ਨੀ ਤੇਰੇ ਵੀਰ ਨੀਵੀਆਂ ਪਾ ਜਾਣਗੇ। ਉਹ ਪੱਗ ਰੁਲ ਜੂ ਤੇਰੇ ਬਾਬਲ ਦੀ,
ਤੇਰੇ ਵੀਰ ਨੀਵੀਆਂ ਪਾ ਜਾਣਗੇ ਨੀ।
ਸੋ ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ। ਧੰਨਵਾਦ ਜੀ। ਜਾਂਦੀ ਵਾਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਫਿਰ ਮਿਲਦੇ ਹਾਂ ਆਪਾਂ 2-3 ਦਿਨ ਤੱਕ। ਓਕੇ ਭਾਜੀ, ਚੜ੍ਹਦੀ ਕਲਾ ਚ ਰਹੋ।